ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰਾਂ ਨੇ ਮਹਾਨ ਕਿਰਪਾ ਕੀਤੀ ਹੈ ਜੋ ਕਿ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦੀ ਯਾਤਰਾ ਜੋ ਸਿੰਘਾਂ ਦੇ ਨਾਲ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਆਰੰਭ ਕੀਤੀ ਆ। ਸੋ ਇਸ ਵੇਲੇ ਅੰਮ੍ਰਿਤ ਵੇਲੇ ਨਾਨਕਸਰ ਤੋਂ ਚਾਲੇ ਪਾਏ ਆ ਔਰ ਸਿੰਘ ਸਾਡੇ ਨਾਲ ਭਾਈ ਅਨਮੋਲ ਸਿੰਘ ਜੀ, ਭਾਈ ਬਲਜੀਤ ਸਿੰਘ ਜੀ, ਭਾਈ ਬਿੱਲੂ ਜੀ ਔਰ ਭਾਈ ਜਸਪ੍ਰੀਤ ਸਿੰਘ ਜੀ। ਸੋ ਜਦੋਂ ਅਸੀਂ ਟਿਕਟਾਂ ਕਰਾਈਆਂ, ਗੁਰੂ ਸਾਹਿਬ ਦੀ ਕਿਰਪਾ ਨਾਲ ਮੌਕੇ ਤੇ ਟਿਕਟਾਂ ਹੋਈਆਂ ਤਤਕਾਲ ਦੇ ਵਿੱਚ ਵੀ, ਕਿਉਂਕਿ ਸੰਗਤ ਨੂੰ ਦੱਸਣਾ ਚਾਹੁੰਦੇ ਆ, ਟ੍ਰੇਨ ਦੀਆਂ ਟਿਕਟਾਂ ਜਿਹੜੀਆਂ ਨੇ ਅੱਜ ਕੱਲ੍ਹ ਬਹੁਤ ਮੁਸ਼ਕਲ ਮਿਲਦੀਆਂ, ਲੇਟ ਮਿਲਦੀਆਂ ਤੇ ਤਤਕਾਲ ਦੇ ਵਿੱਚ ਜਿਹੜੀਆਂ ਸੀਟਾਂ ਉਹ ਮਿਲ ਜਾਂਦੀਆਂ। ਸੋ ਸਾਡੇ ਜਥੇ ਦੇ ਕੁਝ ਸਿੰਘਾਂ ਦੀਆਂ ਜਿਹੜੀਆਂ ਟਿਕਟਾਂ ਤਤਕਾਲ ਦੇ ਵਿੱਚ ਜਿਹੜੀ ਫਿਰੋਜ਼ਪੁਰ ਤੋਂ ਨਵੀਂ ਟ੍ਰੇਨ ਚੱਲੀ ਉਹਦੇ ਵਿੱਚ ਹੋਈਆਂ, ਉਹ ਸ਼ਾਮ ਨੂੰ ਚੱਲਣਗੇ ਤੇ ਅਸੀਂ ਜਿਹੜੀ ਸੱਚਖੰਡ ਲੁਧਿਆਣੇ ਤੋਂ ਅੰਮ੍ਰਿਤਸਰ ਸਾਹਿਬ ਤੋਂ ਚੱਲਦੀ ਆ ਉਹਦੇ ਰਾਹੀਂ ਅਸੀਂ ਯਾਤਰਾ ਕਰਾਂਗੇ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਆ ਕਿ ਜਿਹੜੀ ਯਾਤਰਾ ਹੈ ਇਹ ਤੁਹਾਡੇ ਨਾਲ ਅਸੀਂ ਕੋਸ਼ਿਸ਼ ਕਰਾਂਗੇ ਕਿ ਸਾਰੀ ਸੰਗਤ ਨੂੰ ਜਿਹੜੇ ਆ ਉਹ ਦਰਸ਼ਨ ਕਰਾਏ ਜਾਣ ਤੇ ਜਿਵੇਂ ਜਿਵੇਂ ਸਫ਼ਰ ਹੋਏਗਾ ਉਹ ਸੰਗਤਾਂ ਦੇ ਨਾਲ ਸਾਂਝਾ ਕੀਤਾ ਜਾਏਗਾ। ਸੋ ਸੰਗਤਾਂ ਨੂੰ ਬੇਨਤੀ ਆ ਸਾਰਿਆਂ ਨੇ ਜਿਹੜੇ ਸਾਡੇ ਵਲੌਗ ਆ ਯਾਤਰਾ ਦੇ, ਜ਼ਰੂਰ ਸੰਗਤਾਂ ਨੇ ਦਰਸ਼ਨ ਦਿਦਾਰੇ ਕਰਨੇ, ਹਾਜ਼ਰੀਆਂ ਲਵਾਉਣੀਆਂ, ਜੋ ਕਿ Bhai Avneet Singh ji Nanaksar YouTube channel ਦੇ ਉੱਪਰ, Facebook ਦੇ ਉੱਪਰ, Instagram ਦੇ ਉੱਪਰ ਇਹ ਜਿਹੜੀ ਯਾਤਰਾ ਦੇ ਵਲੌਗ ਪਾਏ ਜਾਣਗੇ। ਸੋ ਸਾਰੀ ਸੰਗਤ ਨੂੰ ਬੇਨਤੀ ਹੈ ਜ਼ਰੂਰ ਆਪੋ ਆਪਣੀ ਹਾਜ਼ਰੀ ਲਵਾਇਓ। ਸੋ ਇਸ ਵੇਲੇ ਜੋ ਕਿ ਲੁਧਿਆਣੇ ਦਾ ਜਿਹੜਾ ਸਫ਼ਰ ਹੈ ਨਾਨਕਸਰ ਤੋਂ, ਉਹ ਗੱਡੀ ਦੇ ਰਾਹੀਂ ਅਸੀਂ ਲੁਧਿਆਣੇ ਸਟੇਸ਼ਨ ਤੇ ਪਹੁੰਚਾਂਗੇ, ਉੱਥੋਂ ਉੱਥੋਂ ਫਿਰ ਜਿਹੜੀ ਟ੍ਰੇਨ ਦੀ ਯਾਤਰਾ ਉਹ ਆਰੰਭ ਹੋਏਗੀ। ਸੋ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਟੇਸ਼ਨ ਤੇ ਪਹੁੰਚ ਚੁੱਕੇ ਹਾਂ। ਲੁਧਿਆਣੇ ਸਟੇਸ਼ਨ ਦੀ ਨਵੀਂ ਬਿਲਡਿੰਗ ਜਿਹੜੀ ਆ ਉਹ ਬਣ ਰਹੀ ਆ, ਉਸਾਰੀ ਅਧੀਨ, ਇਸ ਕਰਕੇ ਸ਼ੈੱਡ ਵਗੈਰਾ ਤੇ ਇੱਥੇ ਹੈ ਨਹੀਂ ਗੇ।
ਮਸਾਂ ਹੀ ਕਹਿੰਦੇ
ਗਰਮੀ ਕਾਫੀ ਸੀਗੀ, ਧੁੱਪ ਹੋਣ ਕਰਕੇ ਥੋੜਾ ਮੁਸ਼ਕਲ ਵੀ ਆ।
ਔਖੇ ਸੌਖੇ ਕਹਿੰਦੇ ਕਰਕੇ ਕੱਟਦੇ ਪਏ ਕੁੱਤੇ ਕੋਲ ਨਾ ਕੋਈ ਹੁੰਦਾ ਹਿਸਾਬ ਲੈਣਾ ਭੈਣ
ਤੇ
ਤੇ ਸੀਗਾ ਉਹ ਬੰਦੇ ਆ ਰਿਹਾ ਸੀ, ਉਹ ਸਾਲਾ ਉਹ ਲੈ ਗਿਆ ਰੋਟੀ।
ਸੋ ਟ੍ਰੇਨ ਵੀ ਜਿਹੜੀ ਆ ਤਕਰੀਬਨ
ਕਹਿੰਦਾ ਉਹੀ ਆਪਣੇ ਬੱਸਾਂ 'ਚ ਇਕੱਠੀ ਕੀਤੀ, ਉਹੀ ਰਹਿ ਗਈ ਆਪਣੇ ਕੋਲ।
ਪੌਣਾ ਘੰਟਾ ਜਿਹੜੀ ਆ ਉਹ ਲੇਟ ਚੱਲ ਰਹੀ ਆ, ਸੋ ਇਸ ਕਰਕੇ ਵੇਟ ਕਰ ਰਹੇ ਆ ਟ੍ਰੇਨ ਦੀ, ਬੱਸ ਪਹੁੰਚਣ ਵਾਲੀ ਆ ਪਲੇਟਫਾਰਮ ਤੇ। ਸਵੇਰੇ ਸਵਾ ਅੱਠ ਹੋ ਚੁੱਕੇ ਆ, ਤਕਰੀਬਨ ਸਾਢੇ ਕੁ ਅੱਠ ਪਹੁੰਚਣ ਦੀ ਜਿਹੜੀ ਉਮੀਦ ਆ ਟ੍ਰੇਨ ਦੀ।
ਲਓ ਜੀ, ਟ੍ਰੇਨ ਚ ਬਹਿੰਦਾ ਅਸੀਂ ਛਕੇ ਪਰੌਠੇ ਪ੍ਰਸ਼ਾਦੇ, ਕਿਉਂਕਿ ਸਵੇਰ ਦੇ ਚੱਲੇ ਹੋਏ ਸੀਗੇ ਤੇ ਭੁੱਖ ਲੱਗੀ ਸੀ। ਭਾਈ ਬਲਜੀਤ ਸਿੰਘ ਜੀ, ਭਾਈ ਅਨਮੋਲ ਸਿੰਘ ਜੀ, ਭਾਈ ਬਲਜੀਤ ਸਿੰਘ ਜੀ
ਸਾਡੇ ਨਾਲ ਨੇ ਭਾਈ ਅਵਨੀਤ ਸਿੰਘ ਜੀ।
ਤੇ।